ਇੱਥੇ ਵਾਲੇ ਰੈਣ ਬਸੇਰਾ ਨਹੀਂ ਕਿਸੇ ਲਈ ਹੈਗਾ, ਪ੍ਰਾਈਵੇਟ ਬਣਾਏ ਲੋਕਾਂ ਨੇ ਰੈਣ ਬਸੇਰੇ, ਜਿਹਦੇ ਚਾਰਜਿਸ ਬਹੁਤ ਜ਼ਿਆਦਾ ਵਾ। ਇੱਥੇ ਸੰਗਤਾਂ ਦੀ ਕੋਈ ਕਿਸੇ ਨੂੰ ਕੁਛ ਹੋ ਜਾਵੇ, ਉਹਦੇ ਇਲਾਜ ਦੇ ਕੋਈ ਪ੍ਰੋਬਲਮ ਆ ਜਾਵੇ, ਉਹ ਇਲਾਜ ਲਈ ਇੱਥੇ ਕੋਈ ਡਾਕਟਰ ਦੀ ਨਹੀਂ ਹੈਗੀ। ਇੱਥੇ ਨਾ ਤਾਂ ਕੋਈ ਹਸਪੀਟਲ ਬਣਾਉਂਦੇ ਆ, ਜਗ੍ਹਾ ਬਹੁਤ ਆ ਡੇਰਿਆਂ ਦੇ ਵਿੱਚ, ਜਿਹੜੀ ਕਿ ਫ੍ਰੀ ਦੀ ਜਗ੍ਹਾ ਵਾ, ਜੋ ਮਰਜ਼ੀ ਇਹ ਬਣਾ ਸਕਦੇ ਆ, ਲੋਕਾਂ ਦੀ ਸੇਵਾ ਕਰ ਸਕਦੇ ਆ। ਸਭ ਤੋਂ ਵੱਡਾ ਕੰਮ ਹੈ ਇਹਨਾਂ ਦਾ ਲੋਕਾਂ ਦੀ ਸੇਵਾ ਕਰਨਾ, ਪਰ ਇਹ ਸੇਵਾ ਨਹੀਂ ਕਰਦੇ। ਕਮੇਟੀ ਨੂੰ ਮੇਰੀ ਰਿਕੁਐਸਟ ਹੈ ਕਿ ਹੋ ਸਕੇ ਆਉਣ ਵਾਲੇ ਸਮੇਂ 'ਚ ਇੱਕ ਇੱਕ ਹਸਪੀਟਲ ਇੱਥੇ ਬਣਾ ਦੇਣ ਫ੍ਰੀ, ਜਿੱਥੇ ਗਰੀਬ ਲੋਕਾਂ ਦਾ ਇਲਾਜ ਹੋਵੇ।
ਠੀਕ ਹੈ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ, ਤੇ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਮੈਸੇਜ ਇਹ ਦੇਣਾ ਚਾਹਾਂਗੀ ਵੀ ਜੇ ਇੱਥੇ ਕੋਈ ਸੰਗਤਾਂ ਨੇ ਕੁਛ ਦੇਣਾ ਹੈ, ਤਾਂ ਇੱਥੇ ਇੱਕ ਕਮਿਊਨਿਟੀ ਹਾਲ ਬਣਾਉਣ, ਜਿੱਥੇ ਗਰੀਬ ਲੋਕਾਂ ਦੇ ਪਗੜੀਆਂ, ਰਸਮ ਪਗੜੀਆਂ, ਇੱਦਾਂ ਦੀਆਂ ਚੀਜ਼ਾਂ ਹੋਣ, ਜਿਨ੍ਹਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਗ੍ਹਾ ਬਹੁਤ ਹੈ ਇੱਥੇ, ਇੱਕ ਹਸਪੀਟਲ ਲਈ ਵੀ ਉਹ ਡੋਨੇਟ ਇਹ ਉਸ ਮੈਂਬਰ ਨੂੰ ਦੇ ਜਿਹੜਾ ਹੈ ਕਿ ਇੱਥੇ ਡੇਰਿਆਂ ਦੇ ਉੱਤੇ ਲਾਵੇ। ਕਾਫੀ ਲੱਖਾਂ ਰੁਪਈਆ ਚੜ੍ਹਦਾ ਤੇ ਕਰੋੜਾਂ ਰੁਪਈਆ ਚੜ੍ਹਦਾ ਵਾ। ਦੂਰੋਂ ਦੂਰੋਂ ਲੋਕ ਆਉਂਦੇ ਆ, ਬਾਹਰੋਂ ਵੀ ਲੋਕ ਆਉਂਦੇ ਆ, ਬਾਹਰੋਂ ਪੈਸਾ ਬਹੁਤ ਆਉਂਦਾ ਵਾ। ਪਰ ਇਹ ਇੱਥੇ ਉਡਾਣ ਦੀ ਬਜਾਏ ਇੱਥੇ ਕੋਈ ਧਾਰਮਿਕ, ਕੋਈ ਇੱਥੇ ਆਪਣਾ ਲੋਕਾਂ ਲਈ, ਕੋਈ ਲੋਕ ਕਲਿਆਣ ਲਈ ਇਹ ਕੰਮ ਕਰਨ।
ਠੀਕ।
ਆ ਕੇ ਚੜ੍ਹਾ ਕੇ ਜਾਂਦੇ ਆ। ਮੇਰੀ ਰਿਕੁਐਸਟ ਹੈ, ਚਲੋ ਕਾਰਾਂ ਵੀ ਚੜ੍ਹਾਉਣ, ਪਰ NRI ਵੀਰਾਂ ਨੂੰ ਚਾਹੀਦਾ ਇੱਥੇ ਕੋਈ ਹਸਪੀਟਲ ਹੀ ਡੋਨੇਟ ਕਰਨ, ਸਪੈਸ਼ਲ ਹਸਪੀਟਲ। ਉੱਥੇ ਕਮੇਟੀ ਨੂੰ ਨਾ ਦੇਣ, ਕੋਈ ਐਸੇ ਮੈਂਬਰ ਨੂੰ ਦੇਣ ਜਿਹੜਾ ਇੱਥੇ ਅੱਗੇ ਹੋ ਕੇ ਉਹਨਾਂ ਦਾ ਕੰਮ ਕਰੇ।
ਠੀਕ ਹੈ ਜੀ।
ਜਿਹੜਾ ਆਪ ਪੈਸਾ ਨਾ ਖਾਵੇ, ਸਿਰਫ ਇਹਨਾਂ ਉੱਤੇ ਲਗਾਵੇ। ਕੋਈ ਨਹੀਂ, ਅਸੀਂ ਜਗ੍ਹਾ ਗਰੀਬਾਂ ਨੂੰ ਲੈ ਕੇ ਦਿੱਤੀ ਸੀ ਦਰਬਾਰਾ ਸਿੰਘ ਦੇ ਟਾਈਮ ਤੇ, ਮੁਕੱਦਮਾ ਲੜ ਕੇ ਇੱਥੇ ਗਰੀਬਾਂ ਦੇ ਘਰ ਬਣੇ ਸੀ। ਜਿਨ੍ਹਾਂ ਨੇ ਢਾਏ ਆ, ਉਹਨਾਂ ਨੂੰ ਪਤਾ ਵਾ, ਇੱਥੇ ਬਾਬਾ ਜੀ ਦੀ ਸਮਾਧ ਬਣਾਤੀ ਆ। ਜਿਹੜਾ ਇੱਥੇ ਕੋਈ ਚੇਲਾ ਕੋਈ ਨਹੀਂ, ਸਿਰਫ ਕਮੇਟੀਆਂ ਦੇ ਹੱਥ 'ਚ ਆ। ਜੋ ਕਮੇਟੀਆਂ ਕਰਦੀਆਂ ਵਾ, ਉਹ ਤੁਹਾਨੂੰ ਪਿੱਛੇ ਅਖਬਾਰਾਂ 'ਚ ਵੀ ਆਇਆ ਹੋਏਗਾ। ਇੱਥੇ ਝਗੜੇ ਵਾਲੀ, ਝਗੜਾ ਜ਼ਿਆਦਾ ਹੁੰਦਾ ਵਾ, ਨਾ ਕਿ ਤੇ ਸਹਿਮਤੀ ਨਾਲ ਕੋਈ ਕੰਮ ਕੀਤਾ ਜਾਂਦਾ ਵਾ।
ਠੀਕ ਹੈ, ਠੀਕ ਹੈ।
ਹੰਸਰਾਜ ਜੀ ਆਪ ਤਾਂ ਬਹੁਤ ਨੇਕ ਬੰਦੇ ਆ, ਉਹਨਾਂ ਨੂੰ ਜੋ ਡੇਰੇ ਵਾਲੀ ਕਮੇਟੀ ਕਹਿੰਦੀ, ਉਹ ਕਰਨਾ ਪੈਂਦਾ ਉਹਨਾਂ ਨੂੰ। ਵਿਵਾਦ ਤਾਂ ਉਦੋਂ ਉੱਠਦਾ ਵਾ ਜਦੋਂ ਉਹ ਉਹਨਾਂ ਦਾ ਕਹਿਣਾ ਨਹੀਂ ਮੰਨਦੇ, ਪਰ ਵਿਵਾਦ ਤਾਂ ਹੁਣ ਇਹਨਾਂ ਦਾ ਆਪਣਾ ਵਾ, ਕਿਸੇ ਹੋਰ ਦਾ ਤਾਂ ਹੈ ਹੀ ਨਹੀਂਗਾ।
ਸੰਗਤ ਦਾ ਤਾਂ ਹੈ ਹੀ।
ਸੰਗਤ ਦਾ ਤਾਂ ਕੋਈ ਲੈਣਾ ਦੇਣਾ ਨਹੀਂ। ਸੰਗਤ ਤਾਂ ਆਏਗੀ, ਮੱਥਾ ਟੇਕੇਗੀ ਔਰ ਸਾਰਾ ਕੰਮ ਕਰੇਗੀ, NRI ਵੀਰ ਵੀ ਕਰਨਗੇ। ਮੇਰੀ ਹੰਸਰਾਜ ਉਹਨਾਂ ਦੀ ਸਪੈਸ਼ਲ ਆਪਣੇ ਦੂਜੇ ਜਿਹੜੇ ਉੱਧਰ ਬੈਠੇ ਆ, ਮਹਾਰਾਜ ਸ਼ਾਹ, ਗੁਰਦਾਸ ਮਾਨ, ਉਹਨਾਂ ਨੂੰ ਇੱਕ ਰਿਕੁਐਸਟ ਹੈ ਮੇਰੇ ਵੱਲੋਂ, ਮਿਸਿਸ ਸੱਤਾ ਵਿਜ ਵੱਲੋਂ, ਵੀ ਇੱਥੇ ਕੋਈ ਹਸਪਤਾਲ ਦਾ ਕਰਨ, ਇੱਥੇ ਮੈਂਬਰ ਸ਼ਹਿਰ ਦੇ ਚੁਣਨ, ਸ਼ਹਿਰ ਦੇ ਮੈਂਬਰ ਚੁਣਨੇ ਚਾਹੀਦੇ ਆ, ਜਿਨ੍ਹਾਂ ਵਿੱਚੋਂ ਜਿਹੜੇ ਕਿ ਆਪ ਨਹੀਂ ਪੈਸਾ ਖਾਣ, ਦੂਜੇ ਬੰਦੇ ਦਾ ਮਤਲਬ ਡੇਰਿਆਂ ਦੇ ਉੱਤੇ ਲਾਉਣ।
ਹਸਪਤਾਲ ਲਾਉਣ ਤੇ ਲੋਕ ਕਲਿਆਣ ਲਈ ਲਾਉਣ, ਕਮਿਊਨਿਟੀ ਹਾਲ ਬਣਾਉਣ, ਸ਼ਹਿਰ ਦੇ ਵਿੱਚੋਂ ਚੰਗੇ ਮੈਂਬਰ ਚੁਣਨ।
ਮੈਂ ਵੜ ਦੇ, ਕੱਢ ਦੇ, ਕੱਢ ਦੇ, ਉਹ ਚੱਕ ਲੈ। ਉਧਰ ਬਹਿ ਜਾ, ਉਧਰ ਬਹਿ ਜਾ।